ਜਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਕਈ ਵਾਰੀ ਮਹਿਮਾਨ ਆ ਜਾਂਦਾ ਹੈ, ਉਹਨੂੰ ਮਹਿਮਾਨ ਕਿਉਂ ਆਖਿਆ ਜਾਂਦਾ ਹੈ? ਉਹ ਆਪਣੇ ਘਰ ਇੱਕ ਰਾਤ ਰੁਕਦਾ ਹੈ, ਦੋ ਰਾਤ ਰੁਕਦਾ ਹੈ, ਪਰ ਮਹਿਮਾਨ ਨੂੰ ਪਤਾ ਹੁੰਦਾ ਹੈ ਕਿ ਇਹ ਮੇਰਾ ਘਰ ਨਹੀਂ, ਇਹ ਮੇਰਾ ਟਿਕਾਣਾ ਨਹੀਂ। ਉਹ ਇੱਕ ਦਿਨ ਰੁਕ ਜਾਵੇਗਾ, ਦੋ ਦਿਨ ਰੁਕ ਜਾਵੇਗਾ, ਪਰ ਅਖੀਰ ਨੂੰ ਉਹਨੂੰ ਆਪਣੇ ਘਰ ਵਾਪਸ ਜਾਣਾ ਪੈਂਦਾ ਹੈ। ਤੇ ਇਸੇ ਤਰ੍ਹਾਂ ਇਹ ਸੰਸਾਰ ਹੈ ਜਿਹੜਾ ਮੁਸਾਫਰਖਾਨਾ ਹੈ, ਤੇ ਆਪਾਂ ਸਾਰੇ ਇੱਥੇ ਮਹਿਮਾਨ ਬਣ ਕੇ ਆਏ ਹੋਏ ਆ। ਜਿਹੜੇ ਗੁਰੂ ਦੇ ਲੜ ਲੱਗ ਜਾਂਦੇ ਨੇ, ਜਿਹੜੇ ਗੁਰਮੁਖ ਬਣ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਅਸੀਂ ਇੱਕ ਮਹਿਮਾਨ ਹਾਂ ਤੇ ਜ਼ਿੰਦਗੀ ਰੂਪੀ ਰਾਤ ਨੂੰ ਕੱਟਣ ਵਾਸਤੇ ਇਸ ਸੰਸਾਰ ਤੇ ਆਏ ਹਾਂ। ਜਦੋਂ ਦਿੱਤਾ ਹੋਇਆ ਸਮਾਂ ਪਰਮਾਤਮਾ ਵੱਲੋਂ ਪੂਰਾ ਹੋ ਜਾਣਾ ਹੈ, ਫਿਰ ਅਸੀਂ ਇਸ ਸੰਸਾਰ ਨੂੰ ਛੱਡ ਕੇ ਤੁਰ ਜਾਣਾ ਹੈ।